ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਗੱਲ ਕਰਦੇ ਹਾਂ ਆਪਾਂ 327 ਕਣਕ ਬਾਰੇ ਵੀ ਹੁਣ ਤੱਕ ਆਪਾਂ ਨੂੰ ਇਹ ਕਿੱਦਾਂ ਦੀ variety ਲੱਗੀ ਤੇ ਆਪਾਂ ਇਹ 'ਚ ਕੀ ਖੁਰਾਕ ਪਾਈ ਆ ਤੇ ਕਿੰਨੇ ਦਿਨ ਦੀ ਹੋ ਗਈ, ਆਪਾਂ ਤੁਹਾਨੂੰ ਵੀਡੀਓ 'ਚ ਸਾਰਾ ਦੱਸਦੇ ਹਾਂ। ਜੇ ਗੱਲ ਕਰੀਏ ਜੀ, ਆਪਾਂ ਇਹਦੀ ਬਿਜਾਈ ਕੀਤੀ ਸੀਗੀ 28 ਅਕਤੂਬਰ ਨੂੰ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ 31 ਦਸੰਬਰ ਨੂੰ, ਯਾਨੀ ਕਿ ਇਹ 65-66 ਦਿਨ ਦੇ ਨੇੜੇ ਕਣਕ ਹੋ ਚੱਲੀ ਆ। ਤੇ ਜੇ ਗੱਲ ਕਰੀਏ ਜੀ ਆਪਾਂ ਬੀਜ ਦੀ, ਬੀਜ ਪਾਇਆ ਸੀਗਾ ਜੀ ਆਪਾਂ ਨੇ ਇਹ 'ਚ 47-48 ਕਿਲੋ ਬੀਜ, ਯਾਨੀ ਕਿ ਸੁਪਰ ਸੀਡਰ ਨਾਲ ਆਪਾਂ ਨੇ ਇਹਦੀ ਬਿਜਾਈ ਕੀਤੀ ਸੀਗੀ। ਤੇ ਜੇ ਗੱਲ ਕਰੀਏ ਜੀ ਆਪਾਂ ਯੂਰੀਆ, ਯੂਰੀਆ ਪਾਈ ਆਪਾਂ ਨੇ ਹੁਣ ਤੱਕ ਇਹ 'ਚ ਦੋ ਦੋ ਥੈਲੇ। ਤੇ ਡਾਈ ਪਾਇਆ ਸੀਗਾ ਜੀ ਕੁੱਲ 70 ਤੋਂ 75 ਕਿਲੋ, ਯਾਨੀ ਕਿ ਕਣਕ ਹਾਲ ਦੀ ਘੜੀ ਤਾਂ ਆਪਾਂ ਨੂੰ ਯਾਨੀ ਕਿ ਪੂਰੀ ਵਧੀਆ ਖੜੀ ਐਨ। ਤੇ ਪਾਣੀ ਹਾਲੇ ਆਪਾਂ ਨੇ ਲਾਈ ਇਹਨੂੰ ਇੱਕ, ਤੇ ਦੂਜਾ ਪਾਣੀ 5-4 ਦਿਨ ਨੂੰ ਮੌਸਮ ਦੇਖ ਕੇ, ਕਿਉਂਕਿ ਨੀਚੇ ਤੋਂ ਜ਼ਿਆਦਾ ਸੁੱਕ ਗਿਆ ਐਨ। ਯਾਨੀ ਕਿ 2-4 ਦਿਨ ਨੂੰ ਆਹ ਮੌਸਮ ਦੇਖ ਕੇ ਆਪਾਂ ਇਹਨੂੰ ਦੂਜਾ ਪਾਣੀ ਲਾਵਾਂਗੇ, ਜਾਂ ਹਾਲੇ ਹਫ਼ਤਾ ਖੰਡ ਹੋਰ ਲੰਘਾ ਦਾਂਗੇ, ਕਿਉਂਕਿ ਪਾਣੀ ਹੁਣ ਕਣਕ ਪੂਰਾ ਐਨ ਮੰਗ ਰਹੀ ਆ। ਬਸ ਇੱਕ ਇਹ 'ਚ ਜ਼ਰੂਰ ਜ਼ਿਆਦਾ, ਯਾਨੀ ਕਿ ਇਹ 'ਚ ਕਮੀ ਨਹੀਂ, ਆਪਾਂ ਯਾਨੀ ਕਿ ਇੱਕ ਗੱਲ ਦਾ ਜ਼ਰੂਰ ਧਿਆਨ ਗਾਹਾਂ ਨੂੰ ਰੱਖਾਂਗੇ ਜ਼ਰੂਰ, ਆਪਾਂ ਤੋਂ ਵੀ ਥੋੜ੍ਹਾ ਜਿਹਾ ਬੀਜ ਇਸ ਸਾਲ ਇਹ 'ਚ ਵੱਧ ਪੈ ਗਿਆ, ਕਿਉਂਕਿ ਜੇ ਆਪਾਂ ਇਹਦੀ ਬਿਜਾਈ ਕਰਦੇ ਹਾਂ ਸੁਪਰ ਸੀਡਰ ਨਾਲ, ਤਾਂ ਤਕਰੀਬਨ ਮੰਨ ਕੇ ਚੱਲੋ 40-42 ਕਿਲੋ ਬੀਜ ਇਹਦਾ ਬਹੁਤ ਜ਼ਿਆਦਾ ਹੈ। ਜੇ ਗੱਲ ਕਰੀਏ ਮਸ਼ੀਨ ਦੀ ਭਰਾਈ, ਭਰਾਈ ਨਾਲ ਬੀਜਦੇ ਹਾਂ, ਫਿਰ ਯਾਨੀ ਕਿ 34-35 ਕਿਲੋ ਬੀਜ ਕਾਫੀ ਆ, ਕਿਉਂਕਿ ਜਿੱਥੇ ਬੀਜ ਇਹਦਾ ਜ਼ਿਆਦਾ ਪਿਆ ਵਾ, ਜਦੋਂ ਆਪਾਂ ਸਵੇਰੇ ਸਵੇਰੇ ਖੇਤ ਆਉਂਦੇ ਹਾਂ, ਜਿੰਨੀ ਯਾਨੀ ਕਿ ਓਸ ਪੈ ਜਾਂਦੀ ਆ, ਇਹ ਫਿਰ ਉਨੀ ਓ ਜ਼ਿਆਦਾ ਥੱਲੇ ਨੂੰ ਡਿੱਗੀ ਹੁੰਦੀ ਹੈ ਨਾ, ਕਿਉਂਕਿ ਜਿੰਨੀ ਓਸ ਪੈਂਦੀ ਆ ਹੁਣ ਨੀਚੇ ਤੋਂ ਉਨੀ ਓ ਗਲ ਰਹੀ ਆ ਖੁੰਝਿਆਂ ਦੇ ਵਿੱਚ। ਯਾਨੀ ਕਿ ਬੀਜ ਇਹਦਾ 35-36 ਕਿਲੋ ਬਹੁਤ ਜ਼ਿਆਦਾ ਜੀ, ਜੇ ਕਿਸੇ ਆਪਣੇ ਭਰਾ ਨੇ ਗਾਹਾਂ ਨੂੰ ਬੀਜਣੀ, ਹਾਲੇ ਤੱਕ ਤਾਂ ਆਪਾਂ ਨੂੰ ਇਹੀ ਦੇਖਣ ਨੂੰ ਮਿਲਿਆ। ਤੇ variety ਪੂਰੀ ਘੈਂਟ ਆਈ, ਐਨ ਖੜੀ ਆ ਦੇਖੋ। ਥੋੜ੍ਹਾ ਜਿਹਾ ਆਪਣੇ ਯਾਨੀ ਕਿ ਤੀਜਾ ਰੇਹ ਪਾਉਣ ਤੋਂ ਰਹਿ ਗਿਆ ਜੀ ਹਾਲੇ, ਕਿਉਂਕਿ ਆਪਣੇ ਬੱਤ ਆ ਗਈ ਜ਼ਮੀਨ ਐਨ ਦੇਖੋ ਨੀਚੇ। ਜੇ ਤਾਂ ਹੁਣ ਬਾਰਿਸ਼ ਦੱਸੀ ਵੀ, ਜੇ ਤਾਂ ਹਲਕੀ ਜਿਹੀ ਬਾਰਿਸ਼ ਹੋ ਗਈ ਤਾਂ ਆਪਾਂ ਤੀਜਾ ਰੇਹ ਨਾਲ ਦੀ ਨਾਲ ਪਾ ਦੇਣਾ, ਨਹੀਂ ਪਾਣੀ ਲਾ ਕੇ ਉਹ ਤੋਂ ਬਾਅਦ ਪਾਵਾਂਗੇ। ਯਾਨੀ ਕਿ ਜੀ ਜੇ ਗੱਲ ਕਰੀਏ ਬੀਜ ਦੀ, ਬੀਜ ਬਹੁਤ ਸੋਹਣਾ ਹੈ, ਕਿਉਂਕਿ ਇੱਕ ਤਾਂ ਇਹਨੂੰ ਹੋਰਾਂ ਬੀਜਾਂ ਨਾਲੋਂ ਪੱਤਾ ਬਹੁਤ ਜ਼ਿਆਦਾ ਆਉਂਦਾ, ਕਿਉਂਕਿ ਹੋਰ ਬੀਜ ਰਹਿੰਦੇ ਨੇ ਖੜ੍ਹੇ ਖੜ੍ਹੇ ਜੀ, ਇਹਦਾ ਪੱਤਾ ਦੇਖੋ ਕਿੰਨਾ ਗਿਰਦਾ। ਔਰ ਜਿੱਥੇ ਬੀਜ ਜ਼ਿਆਦਾ ਹੈ, ਉੱਥੇ ਤਾਂ ਇਹ ਸਵੇਰੇ ਸਵੇਰੇ ਜਦੋਂ ਖੇਤ 'ਚ ਆਉਂਦੇ ਆ, ਉਦੋਂ ਤਾਂ ਜਮਾਂ ਹੀ ਟੇਢੀ ਹੋਈ ਖੜੀ ਹੁੰਦੀ ਹੈ ਖੁੰਝਿਆਂ ਦੇ ਵਿੱਚ। ਤਕਰੀਬਨ ਅੱਜ ਜੀ ਇਹ ਆਪਣੇ 65-66 ਕੁ ਦਿਨ ਦੇ ਨੇੜੇ ਹੋ ਗਈ ਆ। ਬਾਕੀ ਜੂੰ ਜੂੰ ਹੋਰ ਵੀਡੀਓ ਬਣਾਵਾਂਗੇ ਇਹਦੀਆਂ, ਝਾੜ ਝੂੜ ਵੀ ਦੇਖਾਂਗੇ, ਕਿਉਂਕਿ ਆਪਾਂ ਤਾਂ ਪਹਿਲੇ ਸਾਲ ਬੀਜੀ ਆ। ਤੇ ਸਪਰੇਹਾਂ ਜ਼ਰੂਰ ਇਹਦੇ ਪਰ, ਜੇ ਕਿਸੇ ਭਰਾ ਨੇ ਆਪਣੇ ਬੀਜੀ ਆ ਤਾਂ ਘੱਟੋ ਘੱਟ ਦੋ ਸਪਰੇਹਾਂ ਤਾਕਤ ਦੀਆਂ ਜ਼ਰੂਰ ਕਰਿਓ। ਆਪਾਂ ਕਰਨੀ ਸੀਗੀ, ਆਪਣੇ ਵੀ ਥੋੜ੍ਹੀ ਜਿਹੀ ਬਾਤਲ ਜ਼ਿਆਦਾ ਆਈ ਵੀ ਆ, ਜੇ ਹੁਣ ਕਰਦੇ ਆ ਫਿਰ ਪੱਤਿਆਂ ਦੀਆਂ ਨੋਕਾਂ ਉੱਪਰੋਂ ਸੁੱਕ ਜਾਣੀਆਂ ਨੇ।
ਕਿਉਂਕਿ ਜੇ ਸਪਰੇਹਾਂ ਨਾਲ ਹੀ ਇਹਨੇ ਝਾੜ ਦੇਣਾ, ਬਾਕੀ ਤਾਂ ਚਲੋ ਹੁਣ ਮੌਸਮ ਤੇ ਡਿਪੈਂਡ ਜ਼ਿਆਦਾ ਰਹਿੰਦਾ ਵੀ ਮੌਸਮ ਕਿੱਦਾਂ ਦਾ। ਠੀਕ ਹੈ ਜੀ, ਬਾਕੀ ਆਪਾਂ ਅੱਗੇ ਵੀ ਵੀਡੀਓ ਇਹਦੀਆਂ ਬਣਾਵਾਂਗੇ, ਜਿੱਦਾਂ ਜਿੱਦਾਂ ਸਮਾਂ ਲੰਘਦਾ ਜਾਊਗਾ ਆਪਾਂ ਨੂੰ ਇਹਦਾ ਕਿੱਦਾਂ ਦੀ variety ਲੱਗਦੀ ਹੈ ਇਹ। ਬਾਕੀ ਝਾੜ ਤੱਕ ਆਪਾਂ ਤੁਹਾਨੂੰ ਸਾਰੀਆਂ ਹੀ ਝਾੜ ਝੂੜ ਇਹਦਾ ਜੋ ਵੀ ਆਊਗਾ ਆਪਣੇ ਉਹ ਵੀ ਸਾਰਾ ਦੱਸਾਂਗੇ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।